Artemis 2 ਚੰਦਰਮਾ ਲਈ ਨਾਸਾ ਦਾ ਇੱਕ ਅਹਿਮ ਮਿਸ਼ਨ ਹੈ। ਸਾਲ 2026 ਦੀ ਸ਼ੁਰੂਆਤ ਵਿੱਚ ਲਾਂਚ ਹੋਣ ਵਾਲਾ ਇਹ ਮਿਸ਼ਨ ਪਿਛਲੇ 50 ਸਾਲਾਂ ਵਿੱਚ ਪਹਿਲੀ ਵਾਰ ਹੋਵੇਗਾ ਜਦੋਂ ਇਨਸਾਨ ਚੰਦ ਵੱਲ ਵਾਪਸੀ ਕਰਨਗੇ। ਪਰ ਇਹ ਅਸਲ ਵਿੱਚ ਇੱਕ ਟੈਸਟ ਫਲਾਈਟ ਵਰਗਾ ਹੈ। ਇਸ ਵਿੱਚ ਚਾਰ ਪੁਲਾੜ ਯਾਤਰੀ ਅੱਜ ਤੱਕ ਦੇ ਸਭ ਤੋਂ ਸ਼ਕਤੀਸ਼ਾਲੀ ਮਨੁੱਖੀ ਰਾਕੇਟ ਦੀ ਵਰਤੋਂ ਕਰਕੇ 10 ਦਿਨਾਂ ਦੇ ਸਫ਼ਰ ਤੇ ਚੰਦ ਦੇ ਪਿਛਲੇ ਪਾਸੇ ਤੱਕ ਜਾਣਗੇ। ਅੱਜ ਮੈਂ Artemis 2 Mission ਨੂੰ ਤਿੰਨ ਮੁੱਖ ਹਿੱਸਿਆਂ ਵਿੱਚ ਤੁਹਾਡੇ ਸਾਹਮਣੇ ਪੇਸ਼ ਕਰਾਂਗਾ: ਪੁਲਾੜ ਯਾਨ, ਮਿਸ਼ਨ ਦੀ ਕਾਰਜ ਪ੍ਰਣਾਲੀ ਅਤੇ ਚਾਲਕ ਦਲ। ਤਾਂ ਆਓ ਸ਼ੁਰੂ ਕਰੀਏ। ਸਭ ਤੋਂ ਪਹਿਲਾਂ Artemis 2 ਪੁਲਾੜ ਯਾਨ ਬਾਰੇ ਸੰਖੇਪ ਵਿੱਚ ਸਮਝਦੇ ਹਾਂ। ਜਿਸ ਪੂਰੇ ਰਾਕੇਟ ਦੀ ਵਰਤੋਂ ਕੀਤੀ ਜਾ ਰਹੀ ਹੈ, ਉਸ ਨੂੰ space ਲਾਂਚ ਸਿਸਟਮ ਜਾਂ ਆਮ ਤੌਰ ਤੇ SLS ਕਿਹਾ ਜਾਂਦਾ ਹੈ। space ਸ਼ਟਲ ਵਾਂਗ ਹੀ ਇਸ ਦੇ ਦੋਵਾਂ ਪਾਸੇ ਦੋ ਠੋਸ ਰਾਕੇਟ ਬੂਸਟਰ ਲੱਗੇ ਨੇ ਅਤੇ ਵਿਚਕਾਰ ਇੱਕ ਸੰਤਰੀ ਰੰਗ ਦੀ ਕੋਰ ਸਟੇਜ ਹੈ। Artemis 2 ਉੱਤੇ ਲੱਗੇ ਇਹ ਠੋਸ ਰਾਕੇਟ ਬੂਸਟਰ ਬਹੁਤ ਖਾਸ ਨੇ। ਸੰਯੁਕਤ ਰਾਜ ਅਮਰੀਕਾ ਦੀ 250ਵੀਂ ਵਰ੍ਹੇਗੰਢ, ਜੋ ਕਿ 2026 ਵਿੱਚ ਆ ਰਹੀ ਹੈ, ਉਸ ਨੂੰ ਮਨਾਉਣ ਲਈ ਇਹਨਾਂ ਦੋਵਾਂ ਬੂਸਟਰਾਂ ਦੇ ਉੱਪਰ ਇੱਕ ਵਿਸ਼ਾਲ ਅਮਰੀਕਾ 250 ਦਾ ਲੋਗੋ ਬਣਾਇਆ ਗਿਆ ਹੈ। ਇਹ ਬਹੁਤ ਹੀ ਸ਼ਾਨਦਾਰ ਗੱਲ ਹੈ, ਖਾਸ ਕਰਕੇ ਇਹ ਦੇਖਦੇ ਹੋਏ ਕਿ ਰਾਕੇਟ ਅਮਰੀਕਾ ਦੇ ਹਰ ਰਾਜ ਦੇ ਇੰਜੀਨੀਅਰਾਂ ਦੁਆਰਾ ਮਿਲ ਕੇ ਬਣਾਇਆ ਗਿਆ ਸੀ। ਰਾਕੇਟ ਦੀ ਅਗਲੀ ਸਟੇਜ ਨੂੰ ਇੰਟਰਮ ਕ੍ਰਾਇਓਜੈਨਿਕ ਪ੍ਰੋਪਲਸ਼ਨ ਸਟੇਜ ਜਾਂ ICPS ਕਿਹਾ ਜਾਂਦਾ ਹੈ। ਉਸ ਦੇ ਉੱਪਰ ਸਭ ਤੋਂ ਉੱਪਰਲੀ ਸਟੇਜ ਹੈ ਓਰੀਅਨ। ਓਰੀਅਨ ਅਸਲ ਵਿੱਚ ਇਸ ਰਾਕੇਟ ਦਾ ਮੁੱਖ ਸਿਤਾਰਾ ਹੈ ਅਤੇ ਇਸ ਦੇ ਵੀ ਕੁਝ ਪ੍ਰਮੁੱਖ ਭਾਗ ਹਨ। ਇਸ ਦਾ ਹੇਠਲਾ ਹਿੱਸਾ ਯੂਰਪੀਅਨ ਸਰਵਿਸ ਮੋਡਿਊਲ ਜਾਂ ESM ਹੈ, ਜੋ ਪਾਵਰ ਅਤੇ ਗਤੀ ਪ੍ਰਦਾਨ ਕਰਦਾ ਹੈ। ਇਹੀ ਉਹ ਤਰੀਕਾ ਹੈ ਜਿਸ ਨਾਲ ਓਰੀਅਨ ਪੁਲਾੜ ਵਿੱਚ ਸਫ਼ਰ ਕਰਦਾ ਹੈ। ਫਿਰ ਆਉਂਦਾ ਹੈ ਕਰੂ ਮੋਡਿਊਲ, ਜਿਸ ਨੂੰ ਕਈ ਵਾਰ ਕੈਪਸੂਲ ਵੀ ਕਿਹਾ ਜਾਂਦਾ ਹੈ। ਇਹ ਉਹ ਥਾਂ ਹੈ ਜਿੱਥੇ ਪੁਲਾੜ ਯਾਤਰੀ ਰਹਿਣਗੇ ਅਤੇ ਕੰਮ ਕਰਨਗੇ। ਅਸਲ ਵਿੱਚ ਪੁਲਾੜ ਯਾਤਰੀ ਪੂਰੇ ਮਿਸ਼ਨ ਦੌਰਾਨ ਇਸ ਕੈਪਸੂਲ ਵਿੱਚ ਹੀ ਰਹਿਣਗੇ। Artemis 2 ਲਈ ਚਾਲਕ ਦਲ ਨੇ ਆਪਣੇ ਕੈਪਸੂਲ ਦਾ ਨਾਮ ਇੰਟੀਗ੍ਰਿਟੀ ਰੱਖਿਆ ਹੋਇਆ ਹੈ। ਜਦੋਂ ਪੂਰਾ ਮਿਸ਼ਨ ਖਤਮ ਹੋ ਜਾਵੇਗਾ ਤਾਂ ਸਿਰਫ ਇੱਕ ਕੈਪਸੂਲ ਹੀ ਉਹ ਹਿੱਸਾ ਹੋਵੇਗਾ ਜੋ ਧਰਤੀ ਤੇ ਵਾਪਸ ਪਰਤੇਗਾ। ਅੰਤ ਵਿੱਚ ਇਸ ਦੇ ਸਿਖਰ ਤੇ ਲੱਗੇ ਟਾਵਰ ਵਰਗੇ ਹਿੱਸੇ ਨੂੰ ਲਾਂਚ ਅਧੂਰਾ ਸਿਸਟਮ, ਭਾਵ ਲਾਂਚ ਅਬੋਰਟ ਸਿਸਟਮ ਜਾਂ LA ਕਿਹਾ ਜਾਂਦਾ ਹੈ। ਉਮੀਦ ਹੈ ਕਿ ਪੁਲਾੜ ਯਾਤਰੀਆਂ ਨੂੰ ਇਸ ਦੀ ਕਦੇ ਲੋੜ ਨਹੀਂ ਪਵੇਗੀ, ਪਰ ਜੇਕਰ ਲਾਂਚ ਵੇਲੇ ਕੋਈ ਵੱਡੀ ਖਰਾਬੀ ਜਾਂ ਧਮਾਕਾ ਹੁੰਦਾ ਹੈ ਤਾਂ ਇਹ ਸਿਸਟਮ ਕੈਪਸੂਲ ਨੂੰ ਬਾਕੀ ਰਾਕੇਟ ਤੋਂ ਦੂਰ ਖਿੱਚ ਕੇ ਲੈ ਜਾਵੇਗਾ ਅਤੇ ਪੁਲਾੜ ਯਾਤਰੀਆਂ ਦੀ ਜਾਨ ਬਚਾ ਲਵੇਗਾ। ਹੁਣ ਜਦੋਂ ਅਸੀਂ ਪੁਲਾੜ ਯਾਨ ਬਾਰੇ ਜਾਣ ਚੁੱਕੇ ਹਾਂ ਤਾਂ ਆਓ ਖਾਸ ਤੌਰ ਤੇ Artemis 2 Mission ਬਾਰੇ ਗੱਲ ਕਰੀਏ। ਜਿਵੇਂ ਕਿ ਪਹਿਲਾਂ ਦੱਸਿਆ ਗਿਆ ਹੈ, Artemis 2 ਇੱਕ ਟੈਸਟ ਮਿਸ਼ਨ ਹੈ। Artemis 1, ਜੋ space ਲਾਂਚ ਸਿਸਟਮ ਦਾ ਪਹਿਲਾ ਟੈਸਟ ਸੀ, 2022 ਵਿੱਚ ਲਾਂਚ ਹੋਇਆ ਸੀ ਅਤੇ ਇੱਕ ਸ਼ਾਨਦਾਰ ਸਫਲਤਾ ਸੀ, ਪਰ ਉਹ ਬਿਨਾਂ ਚਾਲਕ ਦਲ ਦੇ ਸੀ। ਹੁਣ ਸਮਾਂ ਆ ਗਿਆ ਹੈ ਕਿ ਇਸ ਪੂਰੇ ਸਿਸਟਮ ਨੂੰ ਇਨਸਾਨਾਂ ਦੇ ਨਾਲ ਪਰਖਿਆ ਜਾਵੇ। ਇਹ ਚਾਲਕ ਦਲ ਮਨੁੱਖੀ ਲੋੜਾਂ ਨਾਲ ਜੁੜੀਆਂ ਵਿਸ਼ੇਸ਼ਤਾਵਾਂ ਦੀ ਡੂੰਘਾਈ ਨਾਲ ਜਾਂਚ ਕਰੇਗਾ, ਜਿਵੇਂ ਕਿ ਡੌਕਿੰਗ, ਰੇਡੀਏਸ਼ਨਸ ਤੋਂ ਬਚਾਅ, ਸੰਚਾਰ ਅਤੇ ਖਾਣ ਪੀਣ।
ਚੰਦ ਦੇ ਦੁਆਲੇ 9 ਦਿਨਾਂ ਦੇ ਸਫ਼ਰ ਦੌਰਾਨ ਚਾਰੇ ਯਾਤਰੀ ਇਕੱਠੇ ਭੋਜਨ ਸਾਂਝਾ ਕਰਨਗੇ। ਕੈਪਸੂਲ ਦੇ ਅੰਦਰ ਇੱਕ ਯੰਤਰ ਲੱਗਾ ਹੈ ਜੋ ਪੀਣ ਲਈ ਪਾਣੀ ਦੇ ਬੈਗ ਭਰਨ ਦੇ ਨਾਲ-ਨਾਲ ਭੋਜਨ ਨੂੰ ਤਿਆਰ ਕਰਨ ਲਈ ਵੀ ਪਾਣੀ ਵੰਡੇਗਾ। ਇਸ ਤੋਂ ਇਲਾਵਾ ਸੌਣ ਅਤੇ ਕਸਰਤ ਕਰਨ ਦੇ ਪ੍ਰਬੰਧਾਂ ਦੀ ਵੀ ਜਾਂਚ ਹੋਵੇਗੀ। ਇੱਥੇ ਇੱਕ ਫਲਾਈ ਵੀਲ ਯੰਤਰ ਹੈ, ਜਿਸ ਨੂੰ ਤੁਸੀਂ ਇੱਕ ਰੋਇੰਗ ਮਸ਼ੀਨ ਵਾਂਗ ਸਮਝ ਸਕਦੇ ਹੋ। ਇਸ ਨਾਲ ਕਾਰਡੀਓ ਕਸਰਤ ਦੇ ਨਾਲ-ਨਾਲ ਭਾਰ ਚੁੱਕਣ ਵਾਲੀ ਕਸਰਤ ਵੀ ਕੀਤੀ ਜਾ ਸਕਦੀ ਹੈ, ਜਿਵੇਂ ਕਿ ਸਕੁਐਟਸ, ਡੈਡਲਿਫਟ ਅਤੇ ਕਰਲ। ਇਹ ਮਸ਼ੀਨ ਮਾਸਪੇਸ਼ੀਆਂ ਅਤੇ ਹੱਡੀਆਂ ਨੂੰ ਤੰਦਰੁਸਤ ਰੱਖਣ ਲਈ ਵੱਖ-ਵੱਖ ਪੱਧਰਾਂ ਦਾ ਜ਼ੋਰ ਪਾਉਂਦੀ ਹੈ। ਬਾਥਰੂਮ ਦੀ ਵਰਤੋਂ ਲਈ ਕੈਪਸੂਲ ਦੇ ਫਰਸ਼ 'ਤੇ ਇੱਕ ਦਰਵਾਜ਼ਾ ਹੈ, ਜਿਸ ਨੂੰ ਖੋਲ੍ਹ ਕੇ ਯਾਤਰੀ ਤੈਰਦੇ ਹੋਏ ਅੰਦਰ ਜਾਣਗੇ। ਇਹ ਸਾਰੀਆਂ ਉਹ ਮਨੁੱਖੀ ਲੋੜਾਂ ਹਨ ਜਿਨ੍ਹਾਂ ਦੀ ਅਸੀਂ ਪਹਿਲਾਂ ਜਾਂਚ ਨਹੀਂ ਕਰ ਸਕੇ ਸੀ। Artemis 2 ਫਲੋਰੀਡਾ ਦੇ ਕੈਨੇਡੀ space ਸੈਂਟਰ ਦੇ ਲਾਂਚ ਪੈਡ 39B ਤੋਂ ਲਾਂਚ ਹੋਵੇਗਾ। ਇਹ ਉਹੀ ਲਾਂਚ ਪੈਡ ਹੈ ਜਿਸ ਨੇ 1960 ਦੇ ਦਹਾਕੇ ਵਿੱਚ ਅਪੋਲੋ 10 ਨੂੰ ਚੰਦ ਤੇ ਭੇਜਿਆ ਸੀ ਅਤੇ ਕਈ ਹੋਰ ਸ਼ਟਲ ਮਿਸ਼ਨ ਵੀ ਇੱਥੋਂ ਹੀ ਰਵਾਨਾ ਹੋਏ ਸਨ। ਇਸ ਮਿਸ਼ਨ ਦੇ 5 ਫਰਵਰੀ 2026 ਨੂੰ ਲਾਂਚ ਹੋਣ ਦੀ ਸੰਭਾਵਨਾ ਹੈ। ਜਦੋਂ ਪੁੱਠੀ ਗਿਣਤੀ ਜ਼ੀਰੋ ਤੇ ਪਹੁੰਚੇਗੀ ਤਾਂ ਇਹ ਇਤਿਹਾਸ ਦਾ ਸਭ ਤੋਂ ਸ਼ਕਤੀਸ਼ਾਲੀ ਮਨੁੱਖੀ ਰਾਕੇਟ ਲਾਂਚ ਹੋਵੇਗਾ। ਲਾਂਚ ਦੇ 2 ਮਿੰਟ ਬਾਅਦ ਠੋਸ ਰਾਕੇਟ ਬੂਸਟਰ ਵੱਖ ਹੋ ਜਾਣਗੇ ਅਤੇ ਸਿਰਫ ਕੋਰ ਸਟੇਜ ਹੀ ਯਾਨ ਨੂੰ ਧਰਤੀ ਦੇ ਹੇਠਲੇ ਆਰਬਿਟ ਵਿੱਚ ਲੈ ਜਾਵੇਗੀ। ਇਸੇ ਸਮੇਂ ਲਾਂਚ ਅਧੂਰਾ ਸਿਸਟਮ ਵੀ ਵੱਖ ਹੋ ਜਾਵੇਗਾ। 8 ਮਿੰਟਾਂ ਵਿੱਚ ਕੋਰ ਸਟੇਜ ਦਾ ਬਾਲਣ ਖਤਮ ਹੋ ਜਾਵੇਗਾ ਅਤੇ ਇਹ ਵੱਖ ਹੋ ਕੇ ਧਰਤੀ ਤੇ ਡਿੱਗ ਜਾਵੇਗੀ। ਫਿਰ ਦੂਜੀ ਸਟੇਜ ICPS ਆਪਣਾ ਕੰਮ ਸ਼ੁਰੂ ਕਰੇਗੀ ਅਤੇ ਚਾਲਕ ਦਲ ਨੂੰ ਪੁਲਾੜ ਵਿੱਚ ਅੱਗੇ ਭੇਜੇਗੀ। ਦੋ ਵਾਰ ਇੰਜਣ ਚੱਲਣ ਤੋਂ ਬਾਅਦ ICPS Orion ਨੂੰ ਧਰਤੀ ਦੇ ਦੁਆਲੇ ਇੱਕ ਅੰਡਾਕਾਰ ਪੰਧ ਵਿੱਚ ਸਥਾਪਿਤ ਕਰ ਦੇਵੇਗਾ। ਇਸ ਪੰਧ ਵਿੱਚ ਓਰੀਅਨ ਧਰਤੀ ਤੋਂ 46,000 ਮੀਲ ਦੂਰ ਚਲਾ ਜਾਵੇਗਾ ਅਤੇ ਇਸ ਨੂੰ ਪੂਰਾ ਕਰਨ ਵਿੱਚ ਲਗਭਗ ਇੱਕ ਦਿਨ ਲੱਗੇਗਾ। ਇਸ ਪਹਿਲੇ ਦਿਨ ਦੌਰਾਨ ਓਰੀਅਨ ICPS ਤੋਂ ਵੱਖ ਹੋ ਕੇ ਡੌਕਿੰਗ ਦਾ ਅਭਿਆਸ ਕਰੇਗਾ। ਆਉਣ ਵਾਲੇ ਸਾਲਾਂ ਵਿੱਚ ਓਰੀਅਨ ਨੂੰ ਲੂਨਰ ਲੈਂਡਰ ਅਤੇ ਗੇਟਵੇ ਸਟੇਸ਼ਨ ਨਾਲ ਜੁੜਨਾ ਪਵੇਗਾ। ਇਸ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਆਟੋ ਪਾਇਲਟ ਅਤੇ ਥਰਸਟਰ ਸਹੀ ਤਰ੍ਹਾਂ ਕੰਮ ਕਰ ਰਹੇ ਹਨ ਜਾਂ ਨਹੀਂ। ਪਿਛਲੇ ਸਾਲ ਸਟਾਰਲਾਈਨਰ ਪੁਲਾੜ ਯਾਨ ਵਿੱਚ ਖਰਾਬ ਥਰਸਟਰਾਂ ਕਾਰਨ ਦੋ ਪੁਲਾੜ ਯਾਤਰੀ ਬੁੱਚ ਅਤੇ ਸੰਨੀ ਪੁਲਾੜ ਵਿੱਚ ਫਸ ਗਏ ਸਨ। NASA ਯਕੀਨੀ ਬਣਾਉਣਾ ਚਾਹੁੰਦਾ ਹੈ ਕਿ ਓਰੀਅਨ ਵਿੱਚ ਅਜਿਹੀ ਕੋਈ ਸਮੱਸਿਆ ਨਾ ਆਵੇ। ਇੱਕ ਵਾਰ ਜਦੋਂ ਓਰੀਅਨ ਧਰਤੀ ਦੇ ਕੋਲੋਂ ਵਾਪਸ ਲੰਘੇਗਾ ਤਾਂ ਇਹ ਚੰਦ ਵੱਲ ਜਾਣ ਲਈ ਆਪਣੇ ਇੰਜਣ ਨੂੰ ਦੁਬਾਰਾ ਚਾਲੂ ਕਰੇਗਾ, ਜਿਸ ਨੂੰ ਟਰਾਂਸਲੂਨਰ ਇੰਜੈਕਸ਼ਨ ਭਾਵ TLI ਕਿਹਾ ਜਾਂਦਾ ਹੈ। ਇਹ ਪੁਲਾੜ ਯਾਤਰੀਆਂ ਨੂੰ ਮੁਫਤ ਵਾਪਸੀ ਟ੍ਰੈਜੈਕਟਰੀ ਤੇ ਪਾ ਦੇਵੇਗਾ। ਇਸ ਦਾ ਮਤਲਬ ਹੈ ਕਿ ਚੰਦ ਅਤੇ ਧਰਤੀ ਦੀ ਗੁਰੂਤਾ ਖਿੱਚ ਕੁਦਰਤੀ ਤੌਰ ਤੇ Artemis 2 ਨੂੰ ਵਾਪਸ ਧਰਤੀ ਤੇ ਲੈ ਆਵੇਗੀ, ਬਿਨਾਂ ਕਿਸੇ ਵਾਧੂ ਬਾਲਣ ਦੀ ਵਰਤੋਂ ਕੀਤੇ ਹੋਏ। ਜੇਕਰ ਮਿਸ਼ਨ ਵਿੱਚ ਕੋਈ ਖਰਾਬੀ ਆਉਂਦੀ ਹੈ ਤਾਂ ਗੁਰੂਤਾ ਸ਼ਕਤੀ ਯਾਨ ਨੂੰ ਸੁਰੱਖਿਅਤ ਵਾਪਸ ਲੈ ਆਵੇਗੀ। ਇਹ ਉਹੀ ਰਸਤਾ ਹੈ ਜਿਸ ਨੇ ਅਪੋਲੋ 13 ਦੇ ਪੁਲਾੜ ਯਾਤਰੀਆਂ ਦੀ ਜਾਨ ਬਚਾਈ ਸੀ।
ਚੰਦ ਤੱਕ ਪਹੁੰਚਣ ਲਈ ਯਾਤਰਾ 4 ਦਿਨ ਲਵੇਗੀ। ਇਸ ਦੌਰਾਨ ਚਾਲਕ ਦਲ ਐਮਰਜੈਂਸੀ ਪ੍ਰਕਿਰਿਆਵਾਂ ਦਾ ਅਭਿਆਸ ਕਰੇਗਾ, ਜਿਸ ਵਿੱਚ ਰੇਡੀਏਸ਼ਨਸ ਤੋਂ ਬਚਾਅ ਸ਼ਾਮਲ ਹੈ। ਭਵਿੱਖ ਦੇ ਲੰਬੇ ਮਿਸ਼ਨਾਂ ਜਿਵੇਂ ਕਿ ਮੰਗਲ ਗ੍ਰਹਿ ਤੇ ਜਾਣ ਲਈ ਡੂੰਘੀ ਪੁਲਾੜ ਰੇਡੀਏਸ਼ਨ ਨਾਲ ਨਜਿੱਠਣਾ ਬਹੁਤ ਜ਼ਰੂਰੀ ਹੈ। ਓਰੀਅਨ ਵਿੱਚ ਇੱਕ ਵਿਸ਼ੇਸ਼ ਪਨਾਹਗਾਹ ਸ਼ੈਲਟਰ ਬਣੀ ਹੋਈ ਹੈ, ਜਿਸ ਦੀ ਅਸਲ ਵਰਤੋਂ ਕਰਕੇ ਪੁਲਾੜ ਯਾਤਰੀ ਇਸ ਦੀ ਪਰਖ ਕਰਨਗੇ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ Artemis II Mission ਵਿੱਚ ਚੰਦ ਤੇ ਉਤਰਨਾ ਸ਼ਾਮਲ ਨਹੀਂ ਹੈ। ਇਹ ਸਿਰਫ ਇੱਕ ਫਲਾਈ ਬਾਈ ਮਿਸ਼ਨ ਹੈ, ਭਾਵ ਯਾਨ ਚੰਦ ਦੇ ਕੋਲੋਂ ਲੰਘੇਗਾ। ਇਹ 1960 ਦੇ ਦਹਾਕੇ ਦੇ ਅਪੋਲੋ 8 ਮਿਸ਼ਨ ਵਰਗਾ ਹੈ। ਉਹ ਧਰਤੀ ਤੋਂ 2,30,000 ਮੀਲ ਦੂਰ ਚੰਦ ਦੇ ਉਸ ਪਾਸੇ ਜਾਣਗੇ ਜੋ ਅਸੀਂ ਧਰਤੀ ਤੋਂ ਕਦੇ ਦੇਖ ਨਹੀਂ ਸਕਦੇ, ਭਾਵ ਕਿ ਫਾਰ ਸਾਈਡ ਜਾਣਗੇ। ਪੁਲਾੜ ਯਾਤਰੀ ਚੰਦ ਦੀ ਸਤ੍ਹਾ ਤੇ ਸਭ ਤੋਂ ਨੇੜੇ ਲਗਭਗ 4600 ਮੀਲ ਤੱਕ ਜਾਣਗੇ। ਇਸ ਤੋਂ ਬਾਅਦ ਓਰੀਅਨ ਧਰਤੀ ਤੇ ਸਹੀ ਸਮੇਂ ਅਤੇ ਸਹੀ ਜਗ੍ਹਾ ਤੇ ਵਾਪਸ ਆਉਣ ਲਈ ਜ਼ਰੂਰੀ ਸੁਧਾਰ ਕਰੇਗਾ। ਹੋਰ 4 ਦਿਨਾਂ ਬਾਅਦ ਕੈਪਸੂਲ ਵਾਯੂਮੰਡਲ ਵਿੱਚ ਦਾਖਲ ਹੋਵੇਗਾ ਅਤੇ ਪ੍ਰਸ਼ਾਂਤ ਮਹਾਸਾਗਰ ਵਿੱਚ ਉਤਰੇਗਾ, ਜਿੱਥੇ ਅਮਰੀਕੀ ਨੇਵੀ ਉਹਨਾਂ ਨੂੰ ਬਾਹਰ ਕੱਢੇਗੀ। ਆਓ ਹੁਣ ਚਾਲਕ ਦਲ ਬਾਰੇ ਗੱਲ ਕਰੀਏ। Artemis II ਤੇ ਚਾਰ ਬੇਮਿਸਾਲ ਪੁਲਾੜ ਯਾਤਰੀ ਸਵਾਰ ਹਨ: Reid Wiseman, Victor Glover, Christina Koch ਅਤੇ Jeremy Hansen. Reid Wiseman mission commander ਹੋਣਗੇ। ਉਹ ਨੇਵੀ ਦੇ ਅਨੁਭਵੀ ਪਾਇਲਟ ਅਤੇ ਇੰਜੀਨੀਅਰ ਹਨ, ਜਿਨ੍ਹਾਂ ਕੋਲ ਪੁਲਾੜ ਵਿੱਚ 167 ਦਿਨ ਬਿਤਾਉਣ ਦਾ ਤਜਰਬਾ ਹੈ। victor Glover pilot ਵਜੋਂ ਸੇਵਾ ਨਿਭਾਉਣਗੇ। ਉਹ ਇੱਕ ਟੈਸਟ ਪਾਇਲਟ ਨੇ ਜਿਨ੍ਹਾਂ ਨੇ ਇਰਾਕੀ ਫਰੀਡਮ ਆਪਰੇਸ਼ਨ ਵਿੱਚ ਸੇਵਾ ਕੀਤੀ ਹੈ ਤੇ 40 ਤੋਂ ਵੱਧ ਜਹਾਜ਼ ਉਡਾਏ ਨੇ। Christina ਕੁੱਕ ਮਿਸ਼ਨ ਸਪੈਸ਼ਲਿਸਟ ਹਨ। ਉਹ ਇੱਕ ਇਲੈਕਟ੍ਰੀਕਲ ਇੰਜੀਨੀਅਰ ਹਨ ਅਤੇ ਉਹਨਾਂ ਦੇ ਨਾਮ ਇੱਕ ਔਰਤ ਵਜੋਂ ਲਗਾਤਾਰ ਸਭ ਤੋਂ ਲੰਬੇ ਸਮੇਂ ਤੱਕ ਪੁਲਾੜ ਵਿੱਚ ਰਹਿਣ ਦਾ ਰਿਕਾਰਡ ਹੈ, ਭਾਵ ਲਗਭਗ ਇੱਕ ਸਾਲ। ਅੰਤ ਵਿੱਚ jeremy hansen ਇੱਕ ਕੈਨੇਡੀਅਨ ਪੁਲਾੜ ਯਾਤਰੀ ਨੇ ਜੋ ਮਿਸ਼ਨ ਸਪੈਸ਼ਲਿਸਟ ਹੋਣਗੇ। ਉਹ ਇੱਕ ਲੜਾਕੂ ਪਾਇਲਟ ਅਤੇ ਭੌਤਿਕ ਵਿਗਿਆਨੀ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਇਹ ਉਹਨਾਂ ਦੀ ਪਹਿਲੀ ਪੁਲਾੜ ਯਾਤਰਾ ਹੋਵੇਗੀ ਅਤੇ ਸਿੱਧਾ ਚੰਦ ਵੱਲ। ਤਾਂ ਇਹ ਮਿਸ਼ਨ ਕਦੋਂ ਹੋ ਰਿਹਾ? Artemis II ਲਈ ਪਹਿਲੀ ਲਾਂਚ ਵਿੰਡੋ 5 ਫਰਵਰੀ 2026 ਨੂੰ ਖੁੱਲ੍ਹ ਰਹੀ ਹੈ। ਕਿਉਂਕਿ ਇਸ ਵਾਰ ਅਸਲ ਇਨਸਾਨ ਸਵਾਰ ਹਨ, ਇਸ ਲਈ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਲਾਂਚ ਵਿੱਚ ਦੇਰੀ ਹੋ ਸਕਦੀ ਹੈ। ਇਹ 5 ਦਹਾਕਿਆਂ ਬਾਅਦ ਇਨਸਾਨਾਂ ਦੀ ਚੰਦ ਵੱਲ ਵਾਪਸੀ ਦਾ ਇਤਿਹਾਸਕ ਪਲ ਹੋਵੇਗਾ। ਵੀਡੀਓ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Khoj TV ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।